ਅੱਜ ਵਾਹਵਾ ਦਿਨਾਂ ਬਾਅਦ ਬਣਾਉਣਾ ਜੀ ਪਪੀਤੇ ਦਾ ਪਰੌਂਠਾ। ਪਪੀਤੇ ਆਪਣੇ ਪਹਿਲਾਂ ਤਾਂ ਲੱਗੇ ਹੁੰਦੇ ਸੀ, ਹੁਣ ਆਪਣੇ ਆਪ ਹੀ ਇਹ ਉੱਗ ਖੜੇ। ਪਿੱਛੇ ਦਰਖਤ ਦਿਖਾਵਾਂਗੇ, ਪਪੀਤੇ ਦਾ ਪੇੜ ਕੀ ਕਹਿੰਦੇ ਹੁੰਦੇ ਆ ਉਹਨੂੰ। ਤੇ ਆਹ ਲਿਆਂਦਾ ਡੈਡੀ ਨੇ, ਕੱਚੇ ਪਪੀਤੇ ਦਾ ਬਣਦਾ ਹੁੰਦਾ, ਸਬਜ਼ੀ ਵੀ ਬਣਾ ਲੈਂਦੇ ਨੇ, ਪਪੀਤਾ ਕੜੀ ਵੀ ਬਣਾ ਲੈਂਦੇ ਨੇ, ਪਰ ਆਪਾਂ ਲਾਈਕ ਕਰਦੇ ਆ ਪਰੌਂਠੇ।
ਹੂੰ। ਪਪੀਤੇ ਦਾ ਹਲਵਾ ਬੜਾ ਸਵਾਦ ਬਣਦਾ ਖੋਆ ਪਾ ਕੇ।
ਹਲਵਾ।
ਹੂੰ, ਜਿਵੇਂ ਗਾਜਰ ਦਾ ਬਣਾਈਦਾ, ਅੱਗੇ ਬਣਾ ਕੇ ਖਾਧਾ ਸੀ ਹੂੰ, ਹੁਣ ਮੈਂ ਬਣ ਜਾਂਦਾ।
ਹੂੰ। ਹਾਂਜੀ। ਅੱਛਾ, ਜਿਵੇਂ ਗਾਜਰ ਪਾਕ ਹੁੰਦਾ। ਉਹ ਠੀਕ ਆ। ਇਹ ਬ- ਪੂਰਾ ਕੱਚਾ ਪਿਆ ਨਾ।
ਬਸ ਕੁਛ ਨਹੀਂ ਹੈਗਾ, ਜਮਾਂ ਹੀ ਕੱਚਾ, ਕੈੜਾ ਬਹੁਤ ਆ, ਫਿਰ ਕੱਦੂਕਸ਼ ਬਹੁਤ ਔਖਾ ਹੁੰਦਾ।
ਹੂੰ। ਹਾਂ, ਅੱਜ ਮਿੰਨੀ ਚੁੱਲ੍ਹਾ ਵੀ ਬਾਲ ਲਿਆ ਨਿੱਕੂ ਜਿਹਾ। ਠੰਡ ਹੈਗੀ ਅੱਜ, ਮੈਨੂੰ ਠੰਡ ਲੱਗ ਰਹੀ ਆ।
ਹੂੰ, ਠਾਰੀ ਵਾਲੀ ਆ।
ਹਾਂ, ਅੱਜ ਠਾਰੀ ਵਾਲੀ ਠੰਡ ਆ।
ਬਸ ਕੁਛ ਨਹੀਂ ਹੈਗਾ, ਛਿੱਲ ਕੇ ਇਹਨੂੰ ਸੇਮ ਮੂਲੀ ਵਾਲਾ ਪ੍ਰੋਸੈਸ ਆ।
ਧੂੰਆਂ ਜਿਹਾ ਅੱਜ ਬਾਹਲਾ ਹੀ ਘੁੰਮ ਰਿਹਾ ਵਾ।
ਅੱਗ ਨਹੀਂ ਨਾ ਬਲਣੀ ਪੂਰੀ।
ਇੰਨਾ ਧੂੰਆਂ ਹੋ ਗਿਆ, ਦੇਖ ਲਓ ਆਲੇ ਦੁਆਲੇ ਧੂੰਆਂ ਹੀ ਧੂੰਆਂ ਕਰਤਾ ਇਹਨੇ। ਇੰਨਾ ਛੋਟਾ ਐਫੀਸ਼ੀਐਂਟ ਆ ਸਾਡਾ ਚੁੱਲ੍ਹਾ, ਧੂੰਆਂ ਹੀ ਧੂੰਆਂ ਕਰਤਾ।
ਮੈਨੂੰ ਤਾਂ ਲੱਗਦਾ ਅੱਧੇ ਦੇ ਬਹੁਤ ਹੋਣਗੇ।
ਪਪੀਤੇ ਅੱਧੇ ਤੇ ਫੇਰ ਬਣਾ ਲਾਂਗੇ, ਜਾਂ ਕਈ ਕਹਿੰਦੇ ਸੀ ਹਲਵਾ ਹਲਵਾ ਬਣਾ ਲਾਂਗੇ, ਹਲਵਾ ਬਣਾ ਲਾਂਗੇ।
ਹੂੰ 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 ਹੂੰ। ਮਿਲਕ ਕੇਕ ਵੀ ਮਿਲਕ ਕੇਕ ਸਿੱਟ ਕੇ ਬਣਾ ਲਾਂਗੇ।
ਆਹ ਮਾੜਾ ਜਿਹਾ ਗਰਮ ਜਿਹੜੀਆਂ ਚੀਜ਼ਾਂ ਪਈਆਂ ਨੇ, ਤਿੰਨ ਚਾਰ ਬਰਫੀਆਂ ਬੁਰਫੀਆਂ ਸਾਰਾ ਕੁਝ ਮਿਕਸ ਕਰਕੇ ਬਣਾ ਲਓ ਆਪਣਾ।
ਬਰਫੀ ਵੀ ਪਈ ਆ ਖੋਏ ਦੀ। ਵਿੱਚ ਬਣਾ ਕੀਤਾ ਹੋ ਗਿਆ ਜੀ ਕੱਦੂਕਸ਼, ਕਿਉਂਕਿ ਇਹਦੇ 'ਚ ਪਾਣੀ ਆ ਥੋੜ੍ਹਾ ਜਿਹਾ। ਆਪਾਂ ਤੁਰਤ ਪੈਰ ਤੇ ਬਣਾ ਰਹੇ ਹਾਂ, ਥੋੜ੍ਹਾ ਜਿਹਾ ਕੱਢ ਦਿੰਦੇ ਹਾਂ, ਤੇ ਨਹੀਂ ਤਾਂ ਇਹਨੂੰ ਪਹਿਲਾਂ ਨਮਕ ਲਾ ਕੇ ਰੱਖ ਦਿਓ।
ਅੱਧੇ ਪਪੀਤੇ ਨਾਲ ਹੀ ਸਰ ਜਾਣਾ ਵਾ।
ਹਾਂ, ਅੱਧੇ ਨਾਲ ਹੀ ਸਰ ਜਾਣਾ।
ਇੱਕ ਉਹ ਕਈ ਵਾਰ ਕਮੈਂਟ ਆ ਜਾਂਦੇ ਹੁੰਦੇ ਨੇ ਜੀ ਇਹਦਾ ਇਲਾਜ ਦੱਸ ਦਿਓ ਜੀ, ਅਸੀਂ ਕੋਈ ਉਹ ਨਹੀਂ ਹੈਗੇ ਵੈਦ ਜਾਂ ਡਾਕਟਰ।
ਨਹੀਂ, ਉਹ ਮੌਕੇ ਵਾਲੀ ਬਵਾਸੀਰ ਦਾ ਹਟ ਜਾਂਦੀ ਆ।
ਅੱਛਾ,
ਹਾਂ, ਕੂੜਾ ਸੱਕ ਤੇ ਕਾਲੀ ਮਿਰਚ ਦੋਨਾਂ ਨੂੰ ਰਗੜ ਕੇ।
ਚੱਕ।
ਹਾਂ,
ਮੈਂ ਕਈ ਵਾਰ ਆਂਦਾ ਇਹਦੇ ਵੱਲ, ਅਸੀਂ ਵੀ ਅਸੀਂ ਤਾਂ ਉੱਦਾਂ ਜਿਹੜੀ ਸਾਨੂੰ ਆਮ ਸਿੱਖੀਆਂ ਹੋਈਆਂ ਨੇ ਜਾਂ ਉਹ ਨੇ ਹਨਾ ਵੀ।
ਆਪਣੇ ਹਾਂ ਉਹ ਬਣਾਉਂਦੇ ਆ ਆਪਾਂ, ਕਿਉਂਕਿ ਆਪਾਂ ਕਿਹੜਾ ਡਾਕਟਰ ਆ। ਕਿਸੇ ਨੇ ਥੱਲੇ ਫਿਰ ਹਾਸੇ ਵਾਲੇ ਮੌਜੀ ਭੇਜ ਤੇ ਵੀ ਆਂਟੀ ਕਿਹੜਾ ਡਾਕਟਰ ਆ।
ਹਾਂ, ਅਸੀਂ ਤਾਂ ਉੱਦਾਂ।
ਨਹੀਂ, ਇਹ ਹੈਗਾ ਕਿਉਂਕਿ ਇਹ ਵਰਤਿਆ ਹੋਇਆ ਆਪਣੇ ਦੋ ਤਿੰਨ ਰਿਸ਼ਤੇਦਾਰਾਂ ਨੇ ਵਰਤਿਆ ਹੋਇਆ।
ਹਾਂ, ਦੁਬਾਰਾ ਦੱਸ ਦਿਓ।
ਹੂੰ, ਕੂੜਾ ਸੱਕ ਤੇ ਕਾਲੀ ਮਿਰਚ ਦੋਨਾਂ ਚੀਜ਼ਾਂ ਨੂੰ ਲੈ ਕੇ ਬਰੀਕ ਪੀਸ ਕੇ।
ਕੂੜਾ ਸੱਕ ਤੇ ਕਾਲੀ ਮਿਰਚ।
ਹਾਂ ਹਾਂ, ਕਿਉਂਕਿ ਹੁੰਦੀਆਂ ਗਰਮ ਨੇ, ਥੋੜ੍ਹੀ ਥੋੜ੍ਹੀ ਲੈਣੀ ਆ।
ਕੁਆਂਟੀਟੀ ਵੀ ਦੱਸ ਦਿਓ, ਕਹਿੰਦੇ ਨੇ ਵੀ ਦੱਸੋ ਮਿਕਦਾਰ ਦੱਸਿਆ ਕਰੋ।
ਹਾਂ, ਜਿਵੇਂ ਥੋੜ੍ਹੀ ਥੋੜ੍ਹੀ ਲੈਣੀ ਆ। ਹਾਂ, ਦੋ ਕੁ ਚੁਟਕੀਆਂ ਸਵੇਰੇ, ਦੋ ਕੁ ਚੁਟਕੀਆਂ ਸ਼ਾਮ ਨੂੰ।
ਅੱਛਾ ਜੀ, ਲਓ ਬਈ
ਬਸ ਹੁਣ ਮੇਰਾ ਆਟਾ ਗੁੰਨਿਆ ਪਿਆ, ਨਹੀਂ ਮੈਂ ਆਟੇ 'ਚ ਪਾ ਦੇਣਾ ਸੀ।
ਪਾਣੀ, ਚਲੋ ਕੋਈ ਨਹੀਂ।
ਹੂੰ, ਚਲੋ ਇਹਦੇ 'ਚ ਪਾ ਦਿੰਦੇ ਹਾਂ, ਦੁਪਹਿਰ ਘੜੀ 'ਚ ਪਪੀਤਾ ਹੋ ਜਾਊਗਾ।
ਇਹ ਚੀਜ਼ ਬਸ ਹੁਣ ਕੀ ਕੀ ਪਾਇਆ ਮੰਮੀ?
ਇਹਦੇ ਵਿੱਚ ਪਾਉਣਾ ਪਿਆਜ਼, ਮੇਰਾ ਅੰਦਰ ਹੀ ਰਹਿ ਗਿਆ।
ਅੱਛਾ,
ਹੂੰ, ਪਿਆਜ਼ ਪਾਉਣਾ, ਧਨੀਆ ਪਾਉਣਾ, ਬਾਕੀ ਉਹੀ ਚੀਜ਼ਾਂ, ਲੂਣ ਮਿਰਚ ਮਸਾਲਾ,
ਸਵਾਦ ਅਨੁਸਾਰ ਹੀ ਆਪਣੇ ਮਸਾਲੇ ਪਾ ਲਿਓ, ਮਿਰਚ ਪਾ ਲਿਓ, ਪਿਆਜ਼ ਪਾ ਲਿਓ, ਲਸਣ ਪਾ ਲਿਓ।
ਥੋੜ੍ਹੀ ਜਿਹੀ ਅਜਵਾਇਣ ਪਾ ਲਿਓ।
ਪਾਉਣ ਨੂੰ ਤੁਸੀਂ ਇਹਦੇ ਵਿੱਚ ਹੋਰ ਵੀ ਚੀਜ਼ ਪਾ ਸਕਦੇ ਹੋ, ਰੋਜ਼ਮੈਰੀ।
ਹਾਂ, ਸਵਾਦ ਲੱਗਦੀ ਹੈ। ਅਜਵਾਇਣ ਪਾ ਸਕਦੇ ਹਾਂ ਆਪਾਂ ਨੇ, ਦੂਜੀ ਪਾ ਲਈ, ਲੈ ਹੀਂਗ ਪਾ ਲੈਣੀ ਸੀ।
ਹੂੰ,
ਰੀਤਾ, ਆਜ ਪਰੌਠਾ ਖਾਓ ਪਪੀਤਾ।
ਰੀਤਾ ਰੀਟਾ ਰੀਟਾ।
ਰੀਤਾ ਐਂਡ ਪਪੀਤਾ।
ਜਲਦੀ ਜਲਦੀ ਪਰੌਂਠੇ ਬਣਾਈਏਗੇ, ਜਲਦੀ ਜਲਦੀ ਖਾਏਂਗੇ।
ਤੇ ਖਾਈਏ। ਤੇ ਕਈ ਕਹਿ ਦਿੰਦੇ ਨੇ ਵੀ ਸਿੰਗਲ ਪਰੌਂਠਾ ਬਣਾਇਆ ਕਰੋ। ਤੇ ਸਾਡੀ ਫੈਮਿਲੀ ਆ ਜਿਹੜੀ ਸਿੰਗਲ ਪਰੌਂਠਾ ਘੱਟ ਹੀ ਪਸੰਦ ਕਰਦੀ ਹੈ ਨਾ।
ਮੈਂ ਹਲੇ ਸਿੰਗਲ ਖਾ ਲੈਂਦਾ ਵਾ।
ਮੈਂ ਵੀ ਖਾ ਲੈਂਦੀ ਆ, ਤੇਰਾ ਡੈਡੀ ਤੇ ਮਨੀ ਜਮੇ ਨਹੀਂ ਖਾ ਕੇ ਖੁਸ਼ ਹੈਗੇ ਸਿੰਗਲ।
ਮੈਂ ਹੁਣ ਮੈਨੂੰ ਵਧੀਆ ਲੱਗਣ ਲੱਗਿਆ, ਪਹਿਲਾਂ ਮੈਨੂੰ ਵੀ ਨਹੀਂ ਵਧੀਆ ਲੱਗਦਾ ਸੀ, ਹੁਣ ਮੈਨੂੰ ਵਧੀਆ ਲੱਗਣ ਲੱਗ ਗਿਆ।
ਮੈਨੂੰ ਤਾਂ ਵਧੀਆ ਲੱਗਦਾ, ਕਿਉਂਕਿ ਮੈਂ ਮਟੀਰੀਅਲ ਵੀ ਘੱਟ ਪਾਉਣਾ ਹੁੰਦਾ, ਮਿਰਚ ਬਹੁਤ ਹੁੰਦੀ ਹੈ, ਮੈਨੂੰ ਸਿੰਗਲ ਹੀ ਵਧੀਆ ਲੱਗਦਾ, ਇਹਨਾਂ ਨੂੰ ਡਬਲ ਵਧੀਆ ਲੱਗਦਾ ਪਿਓ ਪੁੱਤਾਂ ਨੂੰ।
ਹੂੰ, ਨਹੀਂ ਦੂਜੇ ਨੂੰ ਤਾਂ ਸਮਝਦੇ ਨਹੀਂ ਪਰੌਂਠਾ।
ਹੂੰ, ਕਹਿੰਦੇ ਜਿੰਦਰ ਪਾੜ ਕੇ ਵਿੱਚ ਮੱਖਣ ਰੱਖਿਆ ਜਾਵੇ ਪਰੌਂਠਾ ਥੋੜ੍ਹੀ ਆ।
ਹਾਂ।
ਹਰ ਕਿਸੇ ਦੀ ਚਲੋ ਆਪੋ ਆਪਣੀ ਉਹ ਆ।
ਹੂੰ, ਕਈ ਸਿੰਗਲ ਖਾਣਾ ਪਸੰਦ ਕਰਦੇ ਹੋਣਗੇ, ਸਿੰਗਲ ਹੀ ਖਾਣਾ। ਬਾਕੀ ਇਹ ਵੀ ਡਿਪੈਂਡ ਕਰਦਾ ਵੀ ਬਣਾਉਣਾ, ਕਈ ਸਿੰਗਲ ਹੀ ਬਹੁਤ ਵਧੀਆ ਬਣਾਉਂਦੇ ਨੇ, ਕਈ ਡਬਲ ਵਧੀਆ।
ਹਾਂ, ਹੁਣ ਆਲੂ ਵਾਲੇ ਤਾਂ ਬਾਹਲੇ ਟੇਸਟੀ ਬਣਦੇ ਨੇ ਸਿੰਗਲ।
ਹੂੰ, ਉਹ ਚੀਜ਼ 'ਤੇ ਡਿਪੈਂਡ ਕਰਦਾ। ਲੱਕੜ ਜੀ ਬਾਹਰ ਨੂੰ ਆ ਗਈ।
ਉੱਥੇ ਸਿੰਗਲੇ ਬਣਾਉਂਦੇ ਸੀ ਕੈਨੇਡਾ 'ਚ।
ਹਾਂਜੀ।
ਭੂਆ ਦੇ ਛੋਟੇ ਜਿਹੇ ਦੇ ਖਾਂਦੇ ਨੇ ਫਿਰ ਡਬਲ।
ਸੋ ਇਦਾਂ ਗੱਲ ਕਰ ਰਹੇ ਸੀ ਵੀ ਜੇ ਵਿੱਚ ਮੱਖਣੀ ਰੱਖ ਕੇ ਐਂ ਜਿਹਨੂੰ ਆਦਤ ਪੈ ਜੇ ਫਿਰ ਉਹ ਐਂ ਖਾਂਦਾ ਜਾ ਕੇ।
ਹੂੰ ਮੈਂ ਤਾਂ ਸਾਰੀਆਂ ਹੀ ਖਾਂਦੇ ਹੋਣਗੇ।
ਨਹੀਂ, ਸਾਰੇ ਨਹੀਂ ਐਂ ਖਾਂਦੇ।
ਹੂੰ ਕਈ ਤਾਂ ਜੋੜਮਾ ਬਣਾਉਂਦੇ ਹੀ ਨਹੀਂ ਹੈਗੇ।
ਹਾਂ, ਉਹੀ ਗੱਲ ਕਰ ਰਹੇ ਸੀ ਵੀਡੀਓ 'ਚ
ਉਹੀ ਗੱਲ ਕਰਦੇ ਸੀ, ਮੈਂ ਕਿਹਾ ਸਾਡੇ ਘਰ ਦੇ ਜੋੜਵਾ ਹੀ ਪਸੰਦ ਕਰਦੇ ਨੇ।
ਮੰਮੀ ਬਹੁਤ ਸਵਾਦ ਨੇ। ਹੂੰ
ਵੀ ਹਰੇਕ ਦਾ ਆਪਣਾ ਆਪਣਾ ਵਾ, ਸਿੰਗਲ ਪਸੰਦ ਕਰਦੇ ਵੀ ਕਿਵੇਂ ਪਸੰਦ
ਆਪੋ ਆਪਣਾ ਸਟਾਈਲ ਆ ਸਾਰੇ।
ਹੂੰ ਮੈਂ ਉਹ ਚੀਜ਼ ਨੂੰ ਮਿਸ ਕਰਦਾ ਜਦੋਂ ਆਪਾਂ ਦਰੀ ਤੇ ਬਹਿ ਕੇ ਸਾਰੇ ਇਕੱਠੇ ਨਹੀਂ ਖਾਂਦੇ ਹੁੰਦੇ ਸੀਗੇ।
ਕਰਦਾ।
ਹਾਂ, ਉਹ ਬੜੀ ਵਧੀਆ ਗੱਲ ਸੀ।
ਹੂੰ, ਚਲੋ ਉਰੇ ਲੋਕੇਸ਼ਨ ਜੀ ਹੋ ਜਾਂਦੀ ਆ।
ਹੂੰ ਹੂੰ ਹੁਣ ਠੰਡ ਵੀ ਆ।
ਹਾਂ, ਹੁਣ ਠੰਡ ਵੀ ਆ।
ਹੁਣ ਜੇ ਦਰੀ ਤੇ ਥੱਲੇ ਬਹਿ ਕੇ ਕੁਝ ਵੀ ਖਾਣਾ, ਸਾਰੇ ਟੱਬਰ ਨੇ ਇਕੱਠੇ ਡਿਨਰ ਕਰਨਾ, ਉਹਦਾ ਸਵਾਦ ਅਲੱਗ ਹੀ ਆ ਹਨਾ।
ਆਹ ਖੜਾ ਹੰਗਰੀ ਅੰਗਦ, ਟੋਪੀ ਲੈ ਕੇ ਆ।
ਟੋਪੀ ਨਾ ਲਈ ਭਰਾਵਾ, ਬਰਸ਼ੇ ਦੇ ਟੰਗ ਲੈਂਦੇ ਆ ਟੋਪੀ ਤੋਂ ਬਚ ਕੇ। ਅੱਜ ਕੱਲ ਮੈਂ ਵੀ ਲਾ ਦਿੰਦਾ ਓਏ। ਜੇ ਹੁੱਡੀ ਵਾਲੀ ਲਈ ਹੋਵੇ ਫਿਰ ਹੁੱਡੀ ਵੀ ਨਾਲ ਹੀ ਜਾਊਗੀ।
ਇਹ ਨਹੀਂ ਪਤਾ, ਉਹ ਦਾ ਬੰਦਾ ਲਾ ਲੈਂਦਾ ਛੇਤੀ।
ਹਾਂ, ਉਹ ਯਾਰ ਤਾਂ ਠੰਡ ਤਾਂ ਲਈ ਬੰਦਾ ਕੀ ਕਰੇ। ਦੇ ਵੀ ਪਪੀਤੇ ਜਦੋਂ ਬਣੇ ਹੋਣੇ ਆ, ਕੁਦਰਤ ਦੇ ਵਿੱਚ ਲੱਗੇ ਹੋਣੇ ਆ, ਦਰਖਤ ਬਣਿਆ ਹੋਣਾ, ਉੱਪਰ ਜਾ ਕੇ ਪਪੀਤੇ ਲੱਗੇ ਹੋਣੇ ਆ, ਇੱਕ ਦੂਜੇ ਨਾਲ ਗੱਲਾਂ ਕਰਦਾ ਹੋਣਾ ਇੱਕ ਪਪੀਤਾ ਦੂਜੇ ਨਾਲ। ਉਹਨਾਂ ਨੇ ਕਦੇ ਵੀ ਨਹੀਂ ਸੋਚਿਆ ਹੋਣਾ ਵੀ ਸਾਡੇ ਪੰਜਾਬੀ ਪਰੌਂਠੇ ਬਣਾ ਦੇਣਗੇ। ਕਦੇ ਉਹਨਾਂ ਨੇ ਸੋਚੇ, ਉਹ ਕਹਿੰਦੇ ਹੋਣਗੇ ਆਪਾਂ ਹੈਲਦੀ ਆ, ਆਪਾਂ ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਆਪਾਂ।
ਫਰੂਟ ਡਾਈਜੈਸ਼ਨ ਵਧੀਆ ਹੋਵੇ ਇਹਦੇ ਨਾਲ।
ਹਾਂ, ਉਹਨਾਂ ਨੂੰ ਕੀ ਪਤਾ ਸੀ ਵੀ ਤੇਰੇ 'ਚ ਵੀ ਨੂਣ ਮਸਾਲਾ ਪਾ ਕੇ ਐ ਕਰਕੇ ਸ਼ਰੈਡ ਕਰਕੇ
ਕੜੀ ਬਹੁਤ ਸਵਾਦ ਬਣਾਉਂਦੇ ਨੇ ਇਹਦੀ, ਜਿਹੜੀ ਬਣਾਉਂਦੇ ਨੇ ਸਬਜ਼ੀ ਕਹਿੰਦੇ ਕੱਚੇ ਦੀ,
ਬਈ ਬਹੁਤ ਸਵਾਦ ਨੇ।
ਕੱਚੇ ਦੀ ਸਬਜ਼ੀ ਤਾਂ ਆਪਾਂ ਬਣਾਈ ਸੀ।
ਆਹਾ। ਮੰਮੀ ਇਹ ਬਣਦੇ ਕੱਚੇ ਦੇ ਹੀ ਆ ਹਨਾ।
ਹੂੰ।
ਪੱਕੇ ਦੀ ਥੋੜੀ ਬਣਨੀ।
ਅੱਗੇ ਛੋਟੇ ਹੁੰਦੇ ਕਰਦੇ ਹੁੰਦੇ ਸੀ ਨਾ, ਕੱਚਾ ਪਪੀਤਾ ਪੱਕਾ ਪਪੀਤਾ ਪੱਕਾ ਪਪੀਤਾ।
ਆਹੋ, ਟੰਗ ਟਵਿਸਟਰ ਜਿਹਾ ਬਣਾਇਆ ਸੀ।
ਹੂੰ ਆਹ ਟਾਈਮ ਤਾਂ ਸਾਰਿਆਂ ਨੂੰ ਭੁੱਖ ਲੱਗੀ ਹੁੰਦੀ ਆ। ਅੰਕਲ ਸਿੰਘ ਵੀ ਬਾਹਰ ਭੱਜਿਆ ਆ, ਭੁੱਖ ਲੱਗੀ ਹੋਈ ਆ ਕਹਿੰਦਾ।
ਸੈਂਡਵਿਚ ਖਾਧਾ ਨਹੀਂ ਅੱਜ?
ਖਾਧਾ।
ਸ- ਇਹ ਫੇਰ ਭੁੱਖ ਲੱਗ ਗਈ ਅ
ਹੂੰ।
ਰੋਜ਼ ਸੈਂਡਵਿਚ ਖਾਂਦਾ ਸੀ ਸਰ।
ਤੇ ਇੱਧਰ ਰਵੀ ਸਿੰਘ ਖਾ ਰਿਹਾ।
ਮੈਂ ਬੈਠਣਾ ਇੱਥੇ ਸੀ, ਇਹ ਜ਼ਿਆਦਾ ਉੱਚੀ ਹੋ ਜਾਣੀ ਸੀ, ਮੈਨੂੰ ਖਾਣਾ ਔਖਾ ਹੋਣਾ ਸੀ।
ਇਹ ਫੋਨ ਕਿਹੜਾ ਰਵੀ ਤੇਰਾ? ਕਿਹੜਾ ਫੋਨ?
ਚੌਦਾਂ
ਮੈਨੂੰ ਇਹਦੀ ਇੰਨੀ ਕਲੈਰਿਟੀ ਕਾਹਦੇ ਘੱਟ ਹੈ? ਮੈਨੂੰ ਉਹਨਾਂ ਵਧੀਆ ਨਹੀਂ ਲੱਗ ਰਿਹਾ।
ਮੈਨੂੰ ਵੀ ਲੱਗਦੀ ਹੁੰਦੀ ਆ ਵੀ।
ਸਤਾਰਾਂ ਪ੍ਰੋ ਤੋਂ ਘੱਟ ਆ।
ਅੰਗਦ ਵੀ ਅੱਜ ਖਾ ਰਿਹਾ ਰੋਟੀ ਬਿਨਾਂ ਟੀਵੀ ਤੋਂ, ਚੁੱਲ੍ਹੇ ਕੋਲ ਬੈਠ ਕੇ। ਇਹਦੇ ਉੱਤੇ ਮਸਾਂ ਹੀ ਬੈਠਾ, ਕਹਿੰਦਾ ਡਰਟੀ ਆ ਇਹ। ਮੈਂ ਰੋਟੀ ਖਾ ਰਿਹਾ ਸੀਗਾ।
ਇਹ ਕਹਿੰਦਾ ਬਟਰ ਨਾਲੇ ਖਾਣੀ ਹੈ।
ਦਹੀਂ ਨਹੀਂ ਖਾਂਦਾ ਹੈਗਾ ਮੁੰਡਾ।
ਹੂੰ।
ਵਧੀਆ ਲੱਗਦੀ ਅੰਕਲ ਤੈਨੂੰ ਰੋਟੀ? ਮੈਂ ਦੋ ਪਰੌਂਠੇ ਖਾ ਕੇ ਫਿਰ ਜੀ ਹੋਰ ਕਰਦਾ ਸੀ, ਮੈਂ ਕਿਹਾ ਛੱਡ, ਕਾਹਨੂੰ ਖਾਣੇ ਆ, ਖਾ ਲਾ ਖਾ ਲਾ ਖਾ ਲਾ।
ਦਹੀਂ ਲੈ ਲਾ।
ਅੱਜ ਮੈਨੂੰ ਲੱਗਦਾ ਆਹ ਸਾਲ ਦਾ ਸਭ ਤੋਂ ਵੱਧ ਧੁੰਦ ਵਾਲਾ ਦਿਨ ਸੀਗਾ। ਸਵੇਰੇ ਬਾਹਲੀ ਜ਼ਿਆਦਾ ਧੁੰਦ ਪਈ ਹੋਈ ਸੀ ਯਾਰ, ਮੈਂ ਅੰਦਰੋਂ ਦੇਖਦੇ ਸੀ, ਬਾਹਰ ਦਿਖਦਾ ਨਹੀਂ ਸੀਗਾ। ਮੈਂ ਜਦ ਦੁੱਧ ਲੈਣ ਗਿਆ, ਇੱਕਦਮ ਹੀ ਬੰਦਾ ਸੈਰ ਕਰਦਾ ਆ ਰਿਹਾ ਸੀ, ਮੈਂ ਵੀ ਹੌਲੀ ਜਾ ਰਿਹਾ ਸੀ, ਉਹ ਤਾਂ ਤੁਰ ਕੇ ਆ ਰਿਹਾ ਸੀ। ਉਹ ਜਮੀ ਮੈਨੇ ਐ ਮੈਨੂੰ ਐ ਨੇੜੇ ਆਇਆ ਹੀ ਦਿਖਿਆ, ਮਤਲਬ ਕਿ ਜਿਵੇਂ ਪ੍ਰਗਟ ਨਹੀਂ ਹੋ ਜਾਂਦਾ ਜਦ ਹੋ ਜਾਂਦਾ, ਤੇਜ਼ ਆਉਂਦਾ ਹੋਵੇ ਬੰਦਾ। ਮੈਂ ਤਾਂ ਹਾਰਨ ਮਾਰਦਾ ਹੀ ਗਿਆ। ਆਪਣੇ ਪਿੰਡ ਇੱਥੇ ਚਾਹ ਪਿਲਾਉਂਦੇ ਹੁੰਦੇ ਨੇ ਮੋੜ ਤੇ ਨਾ ਸਰਦੀਆਂ ਦੇ ਵਿੱਚ, ਤੇ ਸਵੇਰੇ ਸਵੇਰੇ ਉਹ ਸੇਵਾ ਕਰਦੇ ਹੁੰਦੇ ਨੇ।
ਹੂੰ
ਤੇ ਮੈਂ ਆਮ ਤੌਰ ਤੇ ਤਾਂ ਪੀਂਦਾ ਨਹੀਂ ਹੈਗਾ, ਪਤਾ ਪਿੰਡ ਦੇ ਨਾ ਆਏ ਗਏ ਨੂੰ ਠੀਕ ਆ, ਨਾਲੇ ਮੈਂ ਤਾਂ ਜਾਣਾ ਵੀ ਨੇੜੇ ਹੁੰਦਾ ਵਾ। ਉਹਨਾਂ ਨੂੰ
ਇਸੇ ਕਰਕੇ ਅੱਜ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ।
ਧੁੰਦ 'ਚ ਉਹਨਾਂ ਨੂੰ ਦਿਖਿਆ ਨਹੀਂ ਹੈਗਾ ਮੈਂ ਵੀ ਮੈਂ ਆ, ਉਹਨਾਂ ਨੂੰ ਲੱਗਿਆ ਵੀ ਕੋਈ ਬਾਹਰਲਾ ਬੰਦਾ ਵਾ, ਉਹਨਾਂ ਨੇ ਮੈਨੂੰ ਰੋਕਣ ਲਈ ਕੀਤਾ। ਮਤਲਬ ਰੋਕਦੇ ਹਰ ਰੋਜ਼ ਨੇ ਕੋਸ਼ਿਸ਼ ਕਰਦੇ ਨੇ, ਪਰ ਅੱਜ ਉਹਨਾਂ ਨੇ ਥੋੜ੍ਹਾ ਜ਼ਿਆਦਾ ਐਂਥੂਸੀਆਜ਼ਮ ਸੀਗਾ ਵੀ ਕੋਈ ਬਾਹਰਲਾ ਬੰਦਾ ਵਾ, ਧੁੰਦ ਵੀ ਜ਼ਿਆਦਾ।
ਜੱਫੀ ਪਾਕਾ ਮਾਰਨ ਆ ਜਾਂਦਾ।
ਮੈਂ ਕਿਹਾ ਨਹੀਂ ਵੀਰੇ ਨਹੀਂ। ਇਸ ਲਈ ਮੈਨੂੰ ਤਾਂ ਐਂ ਸੀ ਵੀ ਅੱਜ ਸ਼ਾਇਦ ਜਾ ਵੀ ਨਹੀਂ ਹੋਣਾ ਹੈਗਾ। ਮੈਂ ਤਾਂ ਮੰਮੀ ਨੂੰ ਬਾਰ-ਬਾਰ ਪੁੱਛਦਾ ਸੀਗਾ, ਮੰਮੀ ਕਹਿੰਦੇ ਕੁਛ ਨਹੀਂ ਹੁੰਦਾ, ਧੁੰਦ 'ਚ ਚੱਲਦੀ ਹੈ ਦੁਨੀਆ ਚੱਲਦੀ ਆ। ਮੈਂ ਕਿਹਾ ਵੀਡੀਓ ਜਿਹੀਆਂ ਵੀ ਬਹੁਤ ਆਉਂਦੀਆਂ ਨੇ।
ਇਹ ਤਾਂ ਇਹ ਬਾਹਲਾ ਉਹ ਸੋਚੀ ਜਾਂਦਾ ਹੁੰਦਾ ਵੀ ਇੰਨੀਆਂ ਵੀਡੀਓ ਆਉਂਦੀਆਂ ਨੇ, ਐਕਸੀਡੈਂਟ ਹੁੰਦਾ, ਫਲਾਨਾ ਹੁੰਦਾ, ਜਿਹੜਾ ਕੁਝ ਹੋਣਾ ਉਹ ਤਾਂ ਹੋ ਕੇ ਹਟਣਾ, ਤਾਂ ਘਰੇ ਬੈਠੇ ਕੁਝ ਵੀ ਹੋ
ਮੈਂ ਕਿਹਾ ਮੈਂ ਕਿਹਾ
ਘਰੇ ਪਿਆਂ ਨੂੰ ਅਟੈਕ ਹੋ ਜਾਂਦੇ ਲੋਕਾਂ ਨੂੰ।
ਸਕਦਾ, ਕੁਝ ਵੀ ਹੋ ਸਕਦਾ।
ਨਹੀਂ, ਉਹ ਫਿਰ ਵਧੀਆ ਸੌਖਾ ਘਰੇ ਕਿੰਨਾ, ਉੱਥੋਂ ਪਹਿਲਾਂ ਪੁਲਿਸ ਕੇਸ ਪਊਗਾ, ਬੰਦੇ ਬੁਲਾਉਣੇ ਪੈਣੇ ਆ।
ਨਹੀਂ, ਉਹ ਤਾਂ ਵੀਡੀਓ ਕਿੰਨੀ ਦੁਨੀਆ ਦੇਖੂਗੀ, ਘਰੇ ਪਿਆ ਪਤਾ
ਉਹ ਬਾਈ
ਨਹੀਂ ਪਤਾ ਕੀ ਆ
ਨਹੀਂ ਲੱਗਣਾ।
ਤੁਰਨਾ, ਇਹੋ ਜਿਹੀਆਂ ਗੱਲਾਂ ਨਾ ਕਰੋ।
ਉੱਥੋਂ, ਨਹੀਂ ਪਤਾ ਕੀ
ਇਹ ਜਦ ਤੁਰਨਾ ਇਹੋ ਜਿਹੀ ਗੱਲਾਂ ਨਾ ਕਰੋ। ਇਹ ਜੇ ਹੈ ਗੱਲ ਆ ਆ ਗੱਲ ਸੀਗੀ ਅੱਜ ਤੇ ਪੈਂਤੀ ਚਾਲੀ ਸਾਲ ਪਹਿਲਾਂ ਹੋ ਜਾਂਦੀ।
ਇਹ ਇਹ ਮੈਂ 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 ਮਤਲਬ ਮੇਰਾ ਮਤਲਬ ਇਹ ਹੁੰਦਾ ਵੀ ਬੰਦਾ ਬੇਕਾਰ ਜੀ ਉਹ ਨਾ ਹੋਵੇ, ਵੀ ਘਰੇ ਘੱਟੋ ਘੱਟ ਰਿਲੈਕਸ ਤਾਂ ਹੋਵਾ, ਵੀ ਉਹ ਧੁੰਦ
ਬੇਕਾਰ ਜੀ ਮੌਤ ਨਾ ਮਰੇ।
ਅਣਿਆਈ ਕਿਹੜੀ ਹੁੰਦੀ ਆ ਮੌਤ।
ਦੇ ਵਿੱਚ ਬੰਦਾ ਗਿਆ ਸੀ, ਕਿਹੋ ਜਿਹੀ ਗੱਲ ਆ।
ਵੀ ਜਿੱਥੇ ਵੀ ਜਿੱਥੇ ਜਾਣਾ ਦੂਆ ਬੰਦਾ ਵੀ ਖੁਸ਼ ਹੋਵੇ, ਮੌਸਮ ਜੇ
ਓਹੋ, ਕੱਲ ਦੇਖਿਆ ਮੈਂ ਐਕਸੀਡੈਂਟ ਅਹਿਮਦ ਰਹਿਣਾ ਮੁੰਡਾ।
ਹੂੰ ਨਹੀਂ, ਉਹ ਧੁੰਦ 'ਚ ਔਖਾ ਵੀ ਡੈਡੀ, ਕੰਮ ਕੁਛ ਵੀ ਨਹੀਂ ਹੁੰਦਾ ਹੈਗਾ,
ਖੇਲਿਆ ਹੋਇਆ। ਹਾਂ,
ਮਨੀ ਰੋਡ
ਹੌਲੀ ਹੌਲੀ ਜਾਂਦਾ ਬੰਦਾ।
ਡੈ ਆਹ ਕੀ ਕਰੀ ਜਾਂਦਾ?
ਆ ਨਾ ਚੀਥੜੇ ਉਡਾਤੇ ਰੋਡ ਦੇ ਉੱਤੇ ਜਮੇ ਸੌ ਮਹਾਰਾਜ ਦੀ ਲੱਗੇ, ਮੋਟਰਸਾਈਕਲ ਐ ਭੰਨ ਕੇ ਸਾਈਡ ਤੇ, ਬੰਦੇ ਦਾ ਤਾਂ ਬਲੱਡ ਹੀ ਬਲੱਡ, ਬਹੁਤ ਬੁਰਾ ਐਕਸੀਡੈਂਟ ਹੋਇਆ ਸੀ।
ਆਈ ਆ ਮੰਮੀ, ਆਈ ਆ। ਡੈਡੀ ਨੂੰ ਨੀ ਲੈ ਕੇ ਜਾਣਾ?
ਓਲਡ ਮੈਨ ਬੰਦਾ ਘਰੇ।
ਮੈਂ ਡੈਡੀ ਓਲਡ ਮੈਨ, ਇਹਨੂੰ ਬਿਮਾਰ ਨਾ ਕਰ ਦਿਓ, ਤੁਹਾਨੂੰ ਜ਼ੁਕਾਮ ਹੋਇਆ ਮਸਾਂ ਸਾਡਾ ਮੁੰਡਾ ਠੀਕ ਹੋਇਆ ਹੈ ਵੀ।
ਟੋਪੀ ਲੈ ਲਾ।
ਨਹੀਂ, ਗੱਡੀ 'ਚ ਕਿਹੜਾ ਹਵਾ ਲੱਗਣੀ ਆ।
ਜਾਣਾ ਕਿੱਥੇ ਆਪਾਂ, ਇਹ ਤਾਂ ਦੱਸਿਆ ਤੁਸੀਂ।
ਇਹ ਉੱਥੇ ਜਾ ਕੇ ਦਿਖਾਵਾਂਗੇ ਹੁਣ ਤੁਹਾਨੂੰ।
ਓ ਚੱਲ ਚੱਲੀਏ ਫਿਰ।
ਚਲੋ ਵੇ।
ਸੰਗੀ ਨਹੀਂ ਜਾਨੋ
ਓਏ ਮੰਕੀ ਮੰਕੀ
ਇਹ ਮੰਕੀ ਇਹ ਨੇ ਫ੍ਰੀ ਰੇਂਜ ਵਾਲੀਆਂ ਯਾਰ ਵੀ।
ਹੂੰ
ਇਹ ਕਿੰਨੀਆਂ ਸੋਹਣੀਆਂ ਬੱਕਰੀਆਂ।
ਦੋ ਕੁ ਹਫ਼ਤੇ ਹੋ ਗਏ ਜੀ ਗੋਰੇ ਵੀਰੇ ਉਹਨਾਂ ਨੇ ਘੁਲਾੜੀ ਸ਼ੁਰੂ ਕਰ ਲਈ। ਜਿਹੜੇ ਵੀਡੀਓ ਦੇਖਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆਪਾਂ ਗੋਰੇ ਵੀਰੇ ਉਹਨਾਂ ਤੋਂ ਹੀ ਗੁੜ ਸ਼ੱਕਰ ਲੈਂਦੇ ਹਾਂ। ਜੇ ਤੁਸੀਂ ਵੀ ਲੈਣਾ ਹੋਇਆ, ਮੈਂ ਇਹਨਾਂ ਦਾ ਨੰਬਰ ਸਕਰੀਨ 'ਤੇ ਪਾ ਦੂੰਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਗੁੜ ਅਤੇ ਸ਼ੱਕਰ ਦੋਵੇਂ ਜੀ ਪੂਰੇ ਵਧੀਆ ਹੁੰਦੇ ਆ, ਗਰੰਟੀ ਹੁੰਦੀ ਆ ਪੂਰੀ।
ਓਏ ਤੂੰ ਘਰੇ ਨਹਾਉਂਦਾ ਨਹੀਂ ਹੈਗਾ, ਆ ਫੜ ਕੇ ਨਹਾਉਣਾ ਪੈਂਦਾ ਉਰੇ, ਤੂੰ ਪਾਣੀ 'ਚ ਜਾਣ ਨੂੰ ਫਿਰਦਾ ਸੀ। ਹੈਂ, ਸਾਰਾ ਝੱਗਾ ਗਿੱਲਾ ਕਰ ਲਿਆ ਮੁੰਡੇ ਨੇ।
ਆ ਜਾ ਉਰੇ, ਆ ਜਾ।
ਫਨ ਆ ਅੰਗਦ ਪਾਣੀ 'ਚ ਜਾਣਾ ਵਿੱਚ
ਨਾ ਆ ਜਾ ਉਰੇ,
ਠੰਡ ਲੱਗ ਜੂ।
ਆ ਕੱਪੜੇ ਭਿੱਜਦੇ ਨੇ।
ਆ ਜਾ ਆ ਜਾ ਆ ਜਾ ਉਰੇ ਆ ਜਾ। ਘੁਲਾੜੀ ਤੇ ਆਪਾਂ ਗਏ ਪਰ ਉਵੇਂ ਹੀ ਮੁੜ ਚੱਲੇ ਆ ਆਪਾਂ, ਕਿਉਂਕਿ ਪਲਾਨ ਥੋੜਾ ਜਿਹਾ ਚੇਂਜ ਹੋ ਗਿਆ। ਉਹ ਕਹਿੰਦੇ ਦੱਸ ਤਾਂ ਤੁਸੀਂ ਪੀ ਲਿਓ, ਪਹਿਲਾਂ ਹੀ ਚਾਹ ਪੀ ਕੇ ਆਓ। ਵੈਸੇ ਘੁਲਾੜੀ ਤੇ ਚਾਹ ਦੀ ਲੋੜ ਨਹੀਂ ਹੈਗੀ ਕਿਉਂਕਿ ਗਰਮੀ ਇੰਨੀ ਹੋ ਜਾਂਦੀ ਆ। ਉਹ ਸਾਰਾ ਕੁਝ ਉੱਥੇ ਤਪ ਰਿਹਾ ਸੀਗਾ ਪੂਰਾ, ਮਤਲਬ ਕਿ ਇੱਕ ਤਾਂ ਵੈਸੇ ਵੀ ਮੌਸਮ ਉਹ ਹੋ ਗਿਆ।
ਰਾਹ ਦੇ ਕਿੰਨਾ ਸੋਹਣਾ ਰਵੀ।
ਪਹਿਲਾਂ ਤੁਹਾਨੂੰ ਰਾਹ ਦਿਖਾ ਦਈਏ। ਆਦੀ ਅੱਜ ਇੱਕ ਸਪੈਸ਼ਲੀ ਸਫਾਈ ਵੀ ਚੱਲ ਰਹੀ ਆ ਉਰੇ। ਅਸੀਂ ਆਉਂਦੇ ਸੀ ਜਦੋਂ, ਉਦੋਂ ਮੁੰਡੇ ਸਫਾਈ ਕਰਨ ਲੱਗੇ ਹੋਏ ਸੀ, ਕਿਉਂਕਿ ਉਰੇ ਪਾਠਾਂ ਦੀ ਲੜੀ ਹੁੰਦੀ ਹੁੰਦੀ ਆ। ਚਾਰ ਜਨਵਰੀ ਤੋਂ ਸ਼ੁਰੂ ਹੋਣੇ, ਮੈਨੂੰ ਲੱਗਦਾ ਸਵਾ ਕੁ ਮਹੀਨਾ ਚੱਲਦੇ ਹੁੰਦੇ ਨੇ ਪਾਠ ਨਾ ਮੈਂ ਚਾਲੀ ਕੁ ਦਿਨ ਚੱਲਦੇ ਹੁੰਦੇ ਮੈਨੂੰ ਲੱਗਦਾ। ਤੇ ਆਪਾਂ ਹੁਣ ਘਰੇ ਚੱਲੇ ਆ
ਇਹ ਇਹ ਪਿੰਡ ਆ ਜੀ ਪੂਨੀਆ, ਤਖਰਾ ਖੋਖਰਾਂ ਕੋਲ।
ਤੇ ਘਰੇ ਸ਼ਾਇਦ ਸਾਡੀ ਫੇਵਰਟ ਇਹ ਪਿੰਡ ਦੇ ਕਹਿੰਦੇ ਮੁੰਡੇ, ਇਹ ਪਿੰਡ ਦੇ ਮੁੰਡੇ ਕਹਿੰਦੇ ਆ ਜਿਹੜਾ ਹੁੰਦਾ ਇਹ ਚੀਜ਼ 'ਚ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਤਰੀਕੇ ਨਾਲ ਸਾਰਾ ਪਿੰਡ ਹੀ ਰਲ ਮਿਲ ਕੇ ਪਾਰਟੀਸਪੇਟ ਕਰਦਾ ਵਾ, ਯੋਗਦਾਨ ਦਿੰਦਾ ਵਾ ਸਾਰੇ।
ਪਾਰਟੀਸਿਪੇਟ ਕਰਦੇ ਆ।
ਤੇ ਕਚੌਰੀਆਂ ਸ਼ਾਇਦ ਬਣੀਆਂ ਹੋਈਆਂ ਨੇ ਜੀ ਘਰੇ, ਬਹੁਤ ਸਵਾਦ ਹੁੰਦੀਆਂ ਨੇ ਕਚੌਰੀਆਂ। ਗੱਡੀ ਕਿੱਥੇ ਲਾਉਣੀ ਆ ਮੈਂ? ਘਰ ਦੇ ਮੂਹਰੇ। ਅੱਛਾ ਉੱਥੇ, ਕਿਉਂਕਿ ਰਾਸਤਾ ਮੈਂ ਕਿਹਾ ਬੰਦ ਸੀ, ਉਹ ਅੱਗੇ ਬੰਦ ਆ ਨਾ। ਉਹ ਲੱਗਿਆ ਹੋਇਆ, ਠੀਕ ਆ, ਵਧੀਆ। ਆਪਾਂ ਨੂੰ ਕੋਈ ਟੱਕਰੂਗਾ ਨਹੀਂ ਹੁਣ, ਚਾਹੇ ਆਪਾਂ ਸੜਕ ਤੇ ਵਿਚਾਲੇ ਗੱਡੀ ਲਾ ਦਈਏ, ਉਹਨਾਂ ਦੇ ਘਰ ਦੇ ਕੋਲ ਹੀ ਰੇੜਾ ਲੱਗਿਆ ਹੋਇਆ।
ਮੂਹਰੇ ਰੇੜਾ ਲੱਗਿਆ, ਬਲੌਕ ਕੀਤਾ ਰਾਹ।
ਪਹੁੰਚ ਗਏ ਜੀ। ਮੰਮੀ ਕਹਿੰਦੀ ਥੋੜੀ ਜਿਹੀ ਗੋਭੀ ਲੈ ਚੱਲਦੇ ਆ, ਸੋ ਗੋਭੀ ਪੱਟ ਲਿਆਂਦੀ ਸੀ ਘਰੋਂ। ਉਹ ਫਾਟਕ ਖੋਲਤੇ ਉਧਰ ਬੰਦੇ ਵਾਸਤੇ। ਇਹ ਕੋਈ ਇਵੈਂਟ ਨਹੀਂ ਹੈਗਾ, ਇਹ ਵੈਸੇ ਹੀ ਬੰਦ ਕੀਤਾ ਹੋਇਆ ਕਿਉਂਕਿ ਕੋਈ ਪਾਣੀ ਦੀ ਪ੍ਰੋਬਲਮ ਆ ਗਈ ਮੈਨੂੰ ਲੱਗਦਾ, ਸ਼ਾਇਦ ਪਾਣੀ ਪੂਣੀ ਟੋਬੇ ਟੁੱਬੇ ਦਾ ਬਾਹਰ ਨਿਕਲਿਆ ਹੋਇਆ, ਉਹਦੇ ਕਰਕੇ ਬੰਦ ਕੀਤਾ ਹੋਇਆ। ਸਤਿ ਸ੍ਰੀ ਅਕਾਲ ਜੀ। ਲਓ ਵੀ ਮਰੁੰਡਾ ਕਚੌਰੀਆਂ ਰੈਡੀ ਨੇ ਜੀ।
ਮਰੁੰਡਾ ਜੀ ਮਰੁੰਡਾ।
ਕਮਿਊਨੀਕੇਸ਼ਨ ਗੈਪ ਕਰਕੇ ਕਚੌਰੀਆਂ ਸਾਡੇ ਆਉਣ ਤੋਂ ਪਹਿਲਾਂ ਹੀ ਬਣ ਚੁੱਕੀਆਂ ਸੀਗੀਆਂ, ਕਿਉਂਕਿ ਪਹਿਲਾਂ ਅਸੀਂ ਉਰੇ ਆਉਣਾ ਸੀਗਾ। ਅਸੀਂ ਚੱਲੀ ਗਏ ਮੋਟਰ ਤੇ ਸਿੱਧਾ ਘੁਲਾੜੀ ਤੇ। ਅੰਗਦ ਯਮੀ, ਮੈਨੂੰ ਲੱਗਦਾ ਪੰਜਾਬ ਤੋਂ ਬਿਨਾਂ ਹੋਰ ਮੈਂ ਕਦੇ ਨਹੀਂ ਦੇਖੀਆਂ ਵੀ ਆਲੂ ਵਾਲੀਆਂ ਕਚੌਰੀਆਂ। ਸਾਰੇ ਕਿਤੇ ਕੋਈ ਮੂੰਗ ਦੀ ਦਾਲ ਦੀ, ਕੋਈ ਹਿੰਗ ਦੀ, ਹਾਂਜੀ, ਕਈ ਅਲੱਗ-ਅਲੱਗ ਤਰੀਕਿਆਂ ਨਾਲ ਬਣਾਉਂਦੇ ਨੇ। ਕਿੰਨੀ ਦੇਰ ਦੇ ਇਹਦੇ ਲਈ ਵੇਟ ਕਰ ਰਹੇ ਸੀ, ਜਾਣਾ ਚਿੰਬੜਨੀ ਇਹਨੇ ਕਾਫੀ ਜ਼ਿਆਦਾ ਦੇਤਾ ਵੀਰੇ ਨੇ ਲਾ ਕੇ, ਬੋਲ ਵੀ ਨਹੀਂ ਹੁੰਦਾ, ਬਾਹਲੀ ਜ਼ਿਆਦਾ ਸਵਾਦ ਸੀ ਆ। ਦਿਨ ਵੀ ਢਲਣ ਲੱਗ ਗਿਆ, ਆਖਰੀ ਪੂਰ ਲਾਇਆ ਹੁਣ, ਕਾਫੀ ਟਾਈਮ ਲੱਗ ਜਾਂਦਾ। ਉਹ ਜਿਹੜਾ ਕੜਾਹਾ ਵੀਡੀਓ ਤੁਸੀਂ ਦੇਖੇ ਬੜਾ ਜ਼ਿਆਦਾ ਹੀ ਭਾਰਾ, ਬਸ ਹੋ ਜਾਂਦੀ ਹੈ। ਮੈਂ ਕਿਹਾ ਜ਼ਿਆਦਾ ਨਹੀਂ ਪਾਉਂਦੇ, ਉਹ ਕਹਿੰਦੇ ਇੱਕ ਵਾਰ ਚ ਵੱਧ ਤੋਂ ਵੱਧ ਪੰਜ ਸਾਢੇ ਪੰਜ ਪੀਪੇ ਨਿਕਲਦੇ ਆ, ਉਹਦੇ ਨਾਲ ਹੀ ਵਧੀਆ ਗੁੜ ਬਣਦਾ। ਜੇ ਜ਼ਿਆਦਾ ਪਾ ਲਾਂਗੇ ਤਾਂ ਵਧੀਆ ਨਹੀਂ ਬਣਦਾ ਹੈਗਾ।